ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੀਤ ਸਿੰਘ।
ਕਿਹੜਾ ਪਿੰਡ ਹੈ ਜੀ?
ਪਿੰਡ ਬਿੱਲੋਂ।
ਅੱਜ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਇਹ ਨੌਜਵਾਨ ਸਭਾ ਵੱਲੋਂ ਵਿਸ਼ੇਸ਼ ਤੌਰ ਤੇ ਕੈਂਪ ਲਗਾਇਆ ਰਿਹਾ ਹੈ, ਅੱਖਾਂ ਦਾ ਚੈੱਕਅਪ ਕੈਂਪ, ਆਪਰੇਸ਼ਨ ਕੈਂਪ, ਐਨਕਾਂ ਦਿੱਤੀਆਂ ਜਾਣਗੀਆਂ, ਫ੍ਰੀ ਦਵਾਈ ਦਿੱਤੀ ਜਾਣੀ ਆ ਤੇ ਸਾਰੀ ਸੰਗਤ ਵੱਲੋਂ ਸਹਿਯੋਗ ਦੇ ਨਾਲ ਸੂਬੇਦਾਰ ਜੋਰਾ ਸਿੰਘ ਕੈਨੇਡਾ, ਅਮਰਜੀਤ ਸਿੰਘ, ਇਹਨਾਂ ਦਾ ਵਿਸ਼ੇਸ਼ ਸਹਿਯੋਗ ਆ ਤੇ ਹੋਰ ਗ੍ਰਾਮ ਪੰਚਾਇਤ ਸ਼ਤਾਬਗੜ੍ਹ, ਗ੍ਰਾਮ ਪੰਚਾਇਤ ਹਸਨਪੁਰ, ਇਹਨਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਲਗਾਇਆ ਗਿਆ ਹੈ, ਜਿਸ ਦੇ ਵਿੱਚ
ਕਿੰਨਵਾਂ ਕੈਂਪ ਇਹ ਲਗਾਇਆ ਗਿਆ ਜੀ?
ਇਹ ਪਹਿਲਾ ਕੈਂਪ ਆ ਜੀ ਬਿੱਲੋਂ 'ਚ।
ਤੇ ਅੱਜ ਕਿੰਨੇ ਜਣਿਆਂ ਦੇ ਲੈਂਜ ਪਾਏ ਗਏ ਤੇ ਕਿੰਨਿਆਂ ਨੂੰ ਐਨਕਾਂ ਫ੍ਰੀ ਦਿੱਤੀ ਗਈ ਹੈ?
ਤਕਰੀਬਨ 100 ਦੇ ਲਗਭਗ ਲੈਂਜ ਪਾਏ ਜਾਣਗੇ ਤੇ ਐਨਕਾਂ ਦਿੱਤੀ ਜਾਣੀ ਹੈ, ਦਵਾਈ ਤੇ ਚੱਲ ਰਿਹਾ ਕੰਮ ਇਹ ਸਭ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਇਹ ਸੰਦੇਸ਼ ਆ ਵੀ ਵੱਧ ਤੋਂ ਵੱਧ ਸਮਾਜ ਦੀ ਸੇਵਾ ਕੀਤੀ ਜਾਵੇ, ਸਰਬੱਤ ਦੇ ਭਲੇ ਦੇ ਕੰਮ ਕੀਤੇ ਜਾਣ, ਤਾਂ ਜੋ ਸੰਗਤਾਂ ਨੂੰ, ਮਰੀਜ਼ਾਂ ਨੂੰ ਇਹ ਵਿਸ਼ੇਸ਼ ਤੌਰ ਤੇ ਰਾਹਤ ਮਿਲ ਸਕੇ, ਕਿਉਂਕਿ ਬਜ਼ੁਰਗ ਜ਼ਿਆਦਾਤਰ ਦੂਰ ਨੇੜੇ ਨਹੀਂ ਜਾ ਸਕਦੇ, ਉਹ ਆਪਣੇ ਨੇੜੇ ਦੇ ਕੈਂਪ ਦੇ ਵਿੱਚ ਵੱਧ ਤੋਂ ਵੱਧ ਲਾਭ ਉਠਾ ਸਕਦੇ ਹਨ।
ਜਿਹੜਾ ਕੈਂਪ ਲਗਾਇਆ ਜਾ ਰਿਹਾ, ਕਿੰਨੇ ਸਹਿਯੋਗ ਨਾਲ ਲਗਾਇਆ ਜਾ ਰਿਹਾ?
ਇਹ ਵਿਸ਼ੇਸ਼ ਤੌਰ ਤੇ ਜੋਰਾ ਸਿੰਘ ਜੀ ਕੈਨੇਡਾ ਤੋਂ, ਅਮਰਜੀਤ ਸਿੰਘ ਜੀ ਕੈਨੇਡਾ ਤੋਂ ਅਤੇ ਹੋਰ ਨੌਜਵਾਨ ਦੇ ਸਹਿਯੋਗ ਦੇ ਨਾਲ ਇਹ ਕੈਂਪ ਲਗਾਇਆ ਜਾ ਰਿਹਾ ਹੈ।
ਹਾਂਜੀ ਸਰ, ਕੀ ਨਾਮ ਹੈ ਜੀ?
ਹਾਂਜੀ ਸਰ, ਮੇਰਾ ਨਾਮ ਹੈਗਾ ਜੀ ਮਨਜੀਤ ਸਿੰਘ।
ਕਿਹੜਾ ਪਿੰਡ ਹੈ ਜੀ?
ਇਹ ਪਿੰਡ ਸ਼ਤਾਬਗੜ੍ਹ।
ਅੱਜ ਸ਼ਤਾਬਗੜ੍ਹ ਵਿਖੇ ਅੱਖਾਂ ਦਾ ਕੈਂਪ ਲਗਾਇਆ ਗਿਆ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਜਿਹੜੇ ਕੈਂਪ ਲੱਗ ਰਿਹਾ ਇਹ ਪਿੰਡ ਸ਼ਤਾਬਗੜ੍ਹ ਤੇ ਬਿੱਲੋਂ ਪੱਤੀ, ਸੋ ਦੋਨਾਂ ਹੀ ਪਿੰਡਾਂ ਦੇ ਰਲ ਕੇ ਜਿਹੜਾ ਕੈਂਪ ਲਗਾਇਆ ਇਹ, ਤੇ ਜਿਹਦੇ ਵਿੱਚ ਤਕਰੀਬਨ ਦੋਨਾਂ ਹੀ ਪਿੰਡਾਂ ਦੇ ਨੌਜਵਾਨਾਂ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਮਿਲਿਆ ਤੇ ਅਸੀਂ ਰਲ ਮਿਲ ਕਰਕੇ ਜਿੰਨਾ ਵੀ ਸਾਰਾ ਇਹ ਮੰਨ ਲਓ ਕੈਂਪ ਲਗਾਇਆ, ਕਿਉਂਕਿ ਜਿਹਦੇ ਵਿੱਚ ਸਾਨੂੰ ਕਾਫੀ ਲੋਕਾਂ ਨੇ ਕਿਹਾ ਵੀ ਜੋ ਆਪਣੇ ਇਲਾਕੇ ਦੇ ਵਿੱਚ ਕਦੇ ਇਸ ਤਰ੍ਹਾਂ ਦਾ ਕੋਈ ਕੈਂਪ ਨਹੀਂ ਲੱਗਿਆ ਹੈ, ਕਿਉਂਕਿ ਜਿਹੜੇ ਕਈ ਗਰੀਬ ਲੋਕ ਹੈਗੇ ਨੇ ਜਿਹੜੇ ਆਪਣੇ ਅੱਖਾਂ ਦਾ ਇਲਾਜ ਨਹੀਂ ਸੀ ਕਰਵਾ ਸਕਦੇ, ਸੋ ਉਹਨਾਂ ਨੂੰ ਅਸੀਂ ਮੱਦੇਨਜ਼ਰ ਰੱਖਦਿਆਂ ਹੋਏ ਜਿਹੜਾ ਇਹ ਕੈਂਪ ਅਸੀਂ ਲਗਵਾਇਆ ਹੈ ਤੇ ਜਿਹਦੇ ਵਿੱਚ ਤਕਰੀਬਨ 200-300, 300 ਦੇ ਕਰੀਬ ਜਿਹੜੇ ਲੋਕਾਂ ਦੀ ਅੱਖਾਂ ਚੈੱਕਅਪ ਹੋਈਆਂ ਨੇ ਤੇ ਤਕਰੀਬਨ 100 ਕੁ ਦੇ ਕਰੀਬ ਜਿਹੜੇ ਲੈਂਜ ਆਦਿ ਜਿਹੜੇ ਨੇ ਪਾਏ ਗਏ ਨੇ। ਮੈਡੀਸਨ ਐਂਡ ਜੋ ਚਸ਼ਮੇ ਨੇ, ਇਹ ਤਕਰੀਬਨ ਸਾਰੇ ਫ੍ਰੀ ਦਿੱਤੇ ਜਾ ਰਹੇ ਨੇ। ਤੇ ਜਿਹੜਾ ਇਹ ਕੈਂਪ ਹੈ, ਇਹ ਕੈਂਪ ਸ਼ੰਕਰਾ ਆਈ ਕੇਅਰ ਮੁੱਲਾਂਪੁਰ ਦਾਖਾ, ਸੋ ਤਿੰਨਾਂ ਦੇ ਸਹਿਯੋਗ ਜੋ ਉੱਥੋਂ ਦੀ ਇੱਕ ਬਹੁਤ ਹੀ ਸੂਝਵਾਨ ਟੀਮ ਡਾਕਟਰਾਂ ਦੀ ਇੱਥੇ ਪਹੁੰਚੀ ਹੈ, ਜਿਨ੍ਹਾਂ ਨੇ ਇੱਥੇ ਪਹੁੰਚ ਕਰਕੇ ਜਿਹੜਾ ਇਹ ਕੈਂਪ ਹੈ ਉਸ ਨੂੰ ਲਗਾਣਾ ਕੀਤਾ ਹੈ। ਤੇ ਇਹਦੇ ਸੰਬੰਧ ਦੇ ਵਿੱਚ ਮੈਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ। ਜਿਹੜੇ ਸਾਡੇ ਨੌਜਵਾਨ ਵੀਰ ਨੇ, ਬਿੱਲੋਂ ਪੱਤੀ ਦੇ ਹੋ ਗਏ ਜਾਂ ਸ਼ਤਾਬਗੜ੍ਹ ਦੇ ਹੋ ਗਏ, ਸੋ ਸਾਰੇ ਹੀ ਨੌਜਵਾਨਾਂ ਦਾ, ਨਗਰ ਵਾਸੀ ਸੰਗਤਾਂ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਜਿਹੜੇ ਸ਼ੰਕਰ ਆਈ ਕੇਅਰ ਵਾਲੀ ਟੀਮ ਹੈ, ਉਹਨਾਂ ਦਾ ਵੀ ਤਹਿ ਦਿਲ ਤੋਂ ਮੈਂ ਧੰਨਵਾਦ ਕਰਦਾ ਹਾਂ। ਤੇ ਨੌਜਵਾਨਾਂ ਨੂੰ ਇਹ ਅਪੀਲ ਹੈ ਵੀ ਅਗਾਂਹ ਤੋਂ ਵੀ ਆਪਾਂ ਵੱਧ ਚੜ੍ਹ ਕੇ ਜਿਹੜੇ ਇਹੋ ਜਿਹੇ ਕੈਂਪ ਲਗਾਈਏ, ਜਿੱਥੇ ਲੋਕ ਭਲਾਈ ਦਾ ਕੰਮ ਹੋ ਸਕੇ ਤੇ ਲੋਕਾਂ ਨੂੰ ਇਸ ਕੰਮ ਤੋਂ ਜਿਹੜੀ ਹੈ ਰਾਹਤ ਮਿਲ ਸਕੇ। ਸੋ ਇੰਨੀਆਂ ਗੱਲਾਂ ਕਹਿੰਦਾ ਹੋਏ ਖਿਮਾ ਦੇ ਜਾਚਕ ਹਾਂ ਤੇ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।